ਸੀ ਜਦੋਂ ਦੈਨਿਕ ਸਮੂਹ ਨੂੰ ਬੰਦ ਕਰਨ ਦੇ ਲਈ ਇੱਕ ਜ਼ੋਰਦਾਰ ਉਪਰਾਲਾ ਉਸ ਸਮੇਂ ਦੀਆਂ ਉਸ ਸਮੇਂ ਦੇ ਹੁਕਮਰਾਨ ਨੇ ਕੀਤਾ, ਪਰ ਲੇਕਿਨ ਦੈਨਿਕ ਜਾਗਰਣ ਨੇ ਹਮੇਸ਼ਾ ਸਟੇਟ ਦੇ ਹੱਕ ਵਿੱਚ ਖੜ੍ਹ ਕੇ, ਦੇਸ਼ ਦੇ ਹੱਕ ਵਿੱਚ ਖੜ੍ਹ ਕੇ ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ। ਮੈਂ ਦੇਖ ਰਿਹਾ ਸੀ, ਸ਼ਰਮਾ ਜੀ ਗੱਲ ਕਰ ਰਹੇ ਸੀ ਨੇਸ਼ਨ ਦੀ, ਕਿ ਸਾਨੂੰ ਸਾਡੇ ਦੇਸ਼ ਦੇ ਨਾਲ ਪਿਆਰ ਕਰਨਾ ਚਾਹੀਦਾ। ਗੱਲ ਬੇਸਿਕਲੀ ਥੀਮ ਇਹ ਸੀ ਉਸ ਗੱਲ ਦਾ, ਜਿੰਨਾ ਕਿ ਮੈਨੂੰ ਅੰਡਰਸਟੈਂਡ ਕੀਤਾ। ਬਿਲਕੁਲ, ਸਭ ਤੋਂ ਪਹਿਲਾਂ ਸਾਨੂੰ ਸਾਡਾ ਦੇਸ਼ ਸਭ ਤੋਂ ਉੱਪਰ ਹੋਣਾ ਚਾਹੀਦਾ। ਜਿਸ ਦੇਸ਼ ਦੇ ਅੰਦਰ ਅਸੀਂ ਪੈਦਾ ਹੋਏ ਹਾਂ, ਜਿਸ ਦੇਸ਼ ਨੇ ਸਾਨੂੰ ਐਜੂਕੇਸ਼ਨ ਦਿੱਤੀ ਹੈ, ਜਿਸ ਦੇਸ਼ ਦੇ ਸਿਸਟਮ ਨੇ ਸਾਨੂੰ ਚੰਗੇ ਤੇ ਮਾੜੇ ਤਜਰਬੇ ਦਿੱਤੇ ਨੇ, ਉਸ ਦੇਸ਼ ਦੇ ਨਾਲ ਸਾਨੂੰ ਡਟ ਕੇ ਖੜਨਾ ਚਾਹੀਦਾ। ਪਰ ਹਾਂ, ਜਿਹੜੇ ਚੰਗੇ ਕੰਮ ਨੇ ਦੇਸ਼ ਦੇ, ਉਹਦੇ ਲਈ ਦੇਸ਼ ਦੇ ਸਰਾਹਨਾ ਕਰਨੀ ਚਾਹੀਦੀ ਹੈ। ਜਿੱਥੇ ਕੋਈ ਗਲਤ ਕੰਮ ਹੁੰਦਾ, ਉਹਨੂੰ ਰੋਕਣ ਦੇ ਲਈ ਸਮਾਜਿਕ ਬੁਰਾਈਆਂ ਮੈਂ ਕਹਿੰਦਾ ਜੇ, ਉਹਨਾਂ ਲਈ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਅੱਜ ਕੋਈ ਸਮਾਂ ਹੁੰਦਾ ਸੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਜਵਾਨ ਸੀ। ਅੱਜ ਮੈਂ ਸਮਝਦਾ ਆਪਣੀ ਜਵਾਨੀ ਤੋਂ ਥੋੜ੍ਹਾ ਅੱਗੇ ਵਧੀ ਆ ਔਰ ਪੂਰੀ ਦੁਨੀਆ ਦੇ ਅੰਦਰ ਜੇ ਅੱਜ ਭਾਰਤ ਦਾ ਡੰਕਾ ਵੱਜਦਾ ਤੇ ਇਸੇ ਗੱਲ ਕਰਕੇ ਆ ਕਿ ਭਾਰਤ ਇੱਕ ਖੂਬਸੂਰਤ ਲੋਕਤੰਤਰ ਦੇਸ਼ ਆ। ਇੱਥੇ ਪਿੰਡ ਦੇ ਇੱਕ ਪੰਚ ਤੋਂ ਲੈ ਕੇ ਛੋਟੀ ਤੋਂ ਛੋਟੀ ਇਕਾਈ ਲੈ ਕੇ ਦੇਸ਼ ਦਾ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਹੈ ਔਰ ਮੈਂਬਰ ਪਾਰਲੀਮੈਂਟ ਅੱਗੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਦੇ ਨੇ। ਇੱਕ ਬਹੁਤ ਵੱਡਾ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਜਿਹੜਾ ਉਹ ਮੈਂ ਸਮਝਦਾ ਭਾਰਤ ਦੇਸ਼ ਦੇ ਅੰਦਰ ਆ। ਸੋ ਇਸ ਡੈਮੋਕ੍ਰੈਟਿਕ ਪ੍ਰੋਸੈਸ ਦੇ ਅੰਦਰ ਇੱਕ ਪ੍ਰੈਸ ਹੀ ਆ ਜਿਹੜੀ ਆਪਣਾ ਬਿਹਤਰੀਨ ਰੋਲ ਅਦਾ ਕਰਦੀ ਹੈ। ਇੱਕ ਪ੍ਰੈਸ ਆ ਜਿਹੜੀ ਸਮੇਂ-ਸਮੇਂ ਸਿਰ ਚਾਹੇ ਸਰਕਾਰ ਚੰਗੇ ਕੰਮ ਕਰਦੀ ਆ, ਉਹਨਾਂ ਚੰਗੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਂਦੀ ਆ। ਜੇਕਰ ਸਰਕਾਰਾਂ ਗਲਤ ਕੰਮ ਕਰਦੀਆਂ ਨੇ, ਲੋਕਾਂ ਦੇ ਵਿਰੋਧ 'ਚ ਫੈਸਲੇ ਕਰਦੀਆਂ ਨੇ, ਤਾਂ ਲੋਕਾਂ ਦੇ ਨਾਲ ਪ੍ਰੈਸ ਹੀ ਡਟ ਕੇ ਖੜਦੀ ਹੈ। ਮੈਂ ਆਪਣੇ ਤਜਰਬੇ 'ਚੋਂ ਦੇਖਿਆ, ਕਿਉਂਕਿ ਕਈ ਵਾਰ ਜਦੋਂ ਅਸੀਂ ਸਵੇਰੇ ਉੱਠ ਕੇ ਸਾਰੇ ਪੋਲੀਟੀਸ਼ੀਅਨ ਸਭ ਤੋਂ ਪਹਿਲਾਂ ਇੱਕੋ ਹੀ ਕੰਮ ਕਰਦੇ ਨੇ ਕਿ ਸਭ ਤੋਂ ਪਹਿਲਾਂ, ਚਾਹੇ ਅੱਜ ਇਲੈਕਟ੍ਰੋਨਿਕ ਦਾ ਜ਼ਮਾਨਾ ਗਾ, ਪਰ ਲੇਕਿਨ ਸਭ ਤੋਂ ਪਹਿਲਾਂ ਪ੍ਰਿੰਟ ਮੀਡੀਆ ਵੱਲ ਝਾਤ ਮਾਰਦੇ ਨੇ ਕਿ ਅੱਜ ਦੀਆਂ ਨਿਊਜ਼ ਆਈਟਮ ਕੀ ਨੇ, ਕਿ ਅੱਜ ਦੇਸ਼ ਦੇ ਅੰਦਰ ਕੀ ਹੋਇਆਗਾ। ਜੇ ਮੈਂ ਆਪਣੀ ਗੱਲ ਕਰਾਂ ਤਾਂ ਬਿਲਕੁਲ ਮੈਂ ਸਵੇਰੇ ਉੱਠਣ ਸਾਰ ਜਿੰਨੇ ਵੀ ਮੇਰੇ ਕੋਲ ਲਗਭਗ ਪੱਚੀ ਤੋਂ ਉੱਪਰ ਨਿਊਜ਼ਪੇਪਰ ਆਉਂਦੇ ਨੇਗੇ, ਤਾਂ ਮੈਂ ਉਸ ਸਮੇਂ ਤੋਂ ਲੈ ਕੇ ਉਹਨਾਂ ਸਾਰੇ ਨਿਊਜ਼ਪੇਪਰ ਦੇ ਜਿਹੜੇ ਮੇਨ ਨੇ ਤੇ ਜਿਹੜੇ ਅੱਛੇ ਐਡੀਟੋਰੀਅਲ ਨੇਗੇ, ਉਹ ਸਾਰੇ ਪੜ੍ਹਦਾਗਾ। ਮੈਂ ਆਪਣੀ ਜ਼ਿੰਦਗੀ ਦੀ ਗੱਲ ਜ਼ਰੂਰ ਤੁਹਾਨੂੰ ਸਾਂਝੀ ਕਰਨੀ ਚਾਹਾਂਗਾ ਕਿ ਜਦੋਂ ਮੈਂ ਫਿਫਥ ਕਲਾਸ 'ਚ ਸੀ, ਜਦੋਂ ਮੈਂ ਆਪਣੇ ਪੰਜਵੀਂ ਕਲਾਸ ਸੀ ਮੇਰੀ, ਉਸ ਸਮੇਂ ਮੈਂ ਨਾਭਾ ਸ਼ਹਿਰ ਦੇ ਅੰਦਰ ਪੜ੍ਹਦਾ ਸੀਗਾ, ਉੱਥੇ ਸਾਡਾ ਘਰ ਸੀਗਾ।
ਤਾਂ ਚੁੰਨੀ ਲਾਲ ਜੀ ਸਾਡੇ ਵੈਂਡਰ ਹੁੰਦੇ ਸੀ, ਸ਼ਰਮਾ ਜੀ, ਜਿਹੜੇ ਅਖਬਾਰ ਦੇਣ ਆਉਂਦੇ ਹੁੰਦੇ ਸੀਗੇ। ਮੈਂ ਫਿਫਥ ਕਲਾਸ 'ਚ ਪੜ੍ਹਦਾ ਹੋਇਆ, ਮੇਰੇ ਅੱਜ ਵੀ ਯਾਦ ਆ ਕਿ ਮੈਂ ਜਗਬਾਣੀ ਅਖਬਾਰ ਉਹਨਾਂ ਤੋਂ ਸੈਚਰਡੇ ਸੰਡੇ ਖਰੀਦਦਾ ਹੁੰਦਾ ਸੀਗਾ ਆਪਣੇ ਪੜ੍ਹਨ ਦੇ ਲਈ। ਹਾਲਾਂਕਿ ਮੇਰੇ ਘਰ ਦੇ ਅੰਦਰ ਕੋਈ ਵੀ ਐਸਾ ਵਿਅਕਤੀ ਨਹੀਂ ਸੀ ਜਿਹੜਾ ਅਖਬਾਰ ਪੜ੍ਹਦਾ ਹੋਵੇ, ਪਰ ਮੈਂ ਫਿਫਥ ਕਲਾਸ 'ਚ ਅਖਬਾਰ ਪੜ੍ਹਦਾ ਹੁੰਦਾ ਸੀ ਲੈ ਕੇ, ਔਰ ਉਸ ਤੋਂ ਲੈ ਕੇ ਲਗਾਤਾਰ ਮੈਂ ਨਿਊਜ਼ ਪੇਪਰ ਪੜ੍ਹਨ ਦਾ ਕਦੇ ਖਹਿੜਾ ਨਹੀਂ ਛੱਡਿਆ। ਜਿੰਨੇ ਵੀ ਐਡੀਟਰ, ਜਿੰਨੇ ਵੀ ਮੈਗਜ਼ੀਨ ਆਉਂਦੇ ਸੀਗੇ, ਜਦੋਂ ਮੈਂ ਕਾਲਜ ਪੜ੍ਹਨ ਗਿਆ ਪਲੱਸ ਵਨ ਟੂ ਇੰਡੀਆ ਟੂਡੇ ਤੋਂ ਲੈ ਕੇ ਲਗਾਤਾਰ ਮੈਂ ਸਾਰੇ ਮੈਗਜ਼ੀਨ ਪੜ੍ਹਦਾ ਹੁੰਦਾ ਸੀਗਾ। ਇਹੀ ਕਾਰਨ ਆ ਕਿ ਮੇਰੀ ਫੈਮਿਲੀ ਦੇ ਅੰਦਰ ਕੋਈ ਵੀ ਕਿਸੇ ਵੀ ਲੈਵਲ ਦਾ ਪੋਲੀਟੀਸ਼ੀਅਨ ਨਹੀਂ ਸੀਗਾ, ਨਾ ਹੀ ਕੋਈ ਪੰਚ ਸੀ, ਨਾ ਹੀ ਕੋਈ ਸਰਪੰਚ ਸੀ, ਐਮਐਲਏ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ। ਤਾਂ ਮੇਰਾ ਟੇਸਟ ਜਿਹੜਾ ਉਹ ਡਿਵੈਲਪ ਪੋਲਿਟਿਕਸ ਦੇ ਅੰਦਰ ਪ੍ਰੈਸ ਨੇ ਕੀਤਾ, ਅਖਬਾਰ ਨੇ ਕੀਤਾ। ਨਹੀਂ ਤਾਂ ਸਾਡੇ ਤਾਂ ਮੈਨੂੰ ਪਤਾ, ਜਦੋਂ ਮੈਂ ਪਹਿਲੀ ਇਲੈਕਸ਼ਨ ਦੋ ਹਜ਼ਾਰ ਦੋ ਜ਼ਿਲ੍ਹਾ ਪ੍ਰੀਸ਼ਦ ਦੀ ਲੜੀ ਤਾਂ ਮੇਰੀ ਫੈਮਿਲੀ ਨੇ ਪੂਰਾ ਡਟ ਕੇ ਵਿਰੋਧ ਕੀਤਾ ਕਿ ਨਹੀਂ, ਇਹ ਕਿਹੜੇ ਕੰਮ 'ਚ ਪੈ ਗਿਆ ਕਾਕਾ ਤੂੰ, ਤੈਨੂੰ ਤਾਂ ਵਕੀਲ ਬਣਾਇਆ ਸੀਗਾ, ਤੂੰ ਤਾਂ ਵਕੀਲ ਬਣਿਆ ਸੀਗਾ, ਤੂੰ ਇਹ ਕਿਹੜੇ ਕੰਮ 'ਚ ਪੈ ਗਿਆ। ਪਰ ਲੇਕਿਨ ਮੇਰਾ ਆਪਦਾ ਇੱਕ ਟੇਸਟ ਸੀਗਾ, ਮੈਂ ਲਗਾਤਾਰ ਉਹ ਕੰਮ ਜਾਰੀ ਰੱਖਿਆ। ਸਿਰਫ ਇਹਦੇ ਵਿੱਚ ਮੈਂ ਸਮਝਦਾ ਕਿ ਪ੍ਰੈਸ ਦਾ ਅਹਿਮ ਰੋਲ ਹੈਗਾ। ਪ੍ਰੈਸ ਤੁਹਾਨੂੰ ਹਰ ਰੋਜ਼ ਜਾਗਰੂਕ ਕਰਦੀ ਆ ਕਿ ਕੀ ਚੰਗਾ ਹੋਇਆ, ਕੀ ਮਾੜਾ ਹੋਇਆ ਦੇਸ਼ ਦੇ। ਜੇ ਅੱਜ ਆਪਾਂ ਮਨੀਪੁਰ ਦੀ ਗੱਲ ਕਰਦੇ ਹਾਂ ਕਿ ਮਨੀਪੁਰ 'ਚ ਹਿੰਸਾ ਕਿਉਂ ਹੋਈ, ਤਾਂ ਸਾਨੂੰ ਮੈਂ ਸਮਝਦਾ ਸੇ ਪ੍ਰੈਸ ਦੇ ਜ਼ਰੀਏ ਹੀ ਪਤਾ ਲੱਗਦਾ ਕਿ ਮਨੀਪੁਰ ਤਾਂ ਸਾਡੇ ਤੋਂ ਕੋਹਾਂ ਦੂਰ ਆ। ਜੇ ਅਰੁਣਾਚਲ ਪ੍ਰਦੇਸ਼ ਦੇ ਅੰਦਰ ਕੋਈ ਘਟਨਾ ਵਾਪਰਦੀ ਹੈ ਤਾਂ ਸਾਨੂੰ ਪ੍ਰੈਸ ਹੀ ਉਸ ਦੇ ਨਾਲ ਕਨੈਕਟ ਕਰਦੀ ਆ। ਜੇ ਗੋਆ 'ਚ, ਜੇ ਹਰਿਆਣਾ 'ਚ, ਦਿੱਲੀ 'ਚ ਕਿਤੇ ਵੀ ਕੋਈ ਬਣਦੀ ਹੈ ਤਾਂ ਸਾਨੂੰ ਮੈਂ ਸਮਝਦਾ ਪ੍ਰੈਸ ਹੀ ਕਨੈਕਟ ਕਰਦੀ ਹੈ। ਸੋ ਮੈਂ ਸਮਝਦਾ ਪ੍ਰੈਸ ਜਿਹੜਾ ਉਹ ਅਹਿਮ ਰੋਲ ਸੁਸਾਇਟੀ ਦੇ ਅੰਦਰ ਨਿਭਾ ਰਹੀ ਆ। ਸੋ ਖਾਸ ਕਰਕੇ ਜੇ ਮੈਂ ਜਾਗਰਣ ਸਮੂਹ ਦੀ ਗੱਲ ਕਰਾਂ ਤਾਂ ਸਭ ਤੋਂ ਅਹਿਮ ਰੋਲ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਅੱਜ ਪਚੱਤਰ ਵਰ੍ਹੇ ਹੋ ਚੁੱਕੇ ਨੇ। ਪਚੱਤਰ ਵਰ੍ਹਿਆਂ 'ਚ ਇੱਕ ਸ਼ਾਨਦਾਰ ਰੋਲ, ਇੱਕ ਸ਼ਾਨਦਾਰ ਸਫ਼ਰ ਜਿਹੜਾ ਉਹ ਜਾਗਰਣ ਨੇ ਤੈਅ ਕੀਤਾ ਗਿਆ। ਸੋ ਮੈਂ ਆਸ ਕਰਦਾਗਾ ਕਿ ਜਿਹੜਾ ਤੁਹਾਡਾ ਬਹੁਤ ਸਾਫ਼ ਸੁਥਰਾ ਸਫ਼ਰ ਆ ਉਹ ਇਸੇ ਤਰ੍ਹਾਂ ਜਾਰੀ ਰਹੂਗਾ। ਤੁਸੀਂ ਸਮਾਜ ਦੀਆਂ ਉਹਨਾਂ ਨਾਮਵਰ ਸ਼ਖਸੀਅਤਾਂ, ਉਹ ਨਾਮਵਰ ਲੋਕ ਜਿਹੜੇ ਸੁਸਾਇਟੀ ਦੇ ਅੰਦਰ ਕੰਟਰੀਬਿਊਟ ਕਰਦੇ ਨੇ, ਸੁਸਾਇਟੀ ਨੂੰ ਅੱਗੇ ਵਧਾਉਣ ਲਈ ਕੰਟਰੀਬਿਊਟ ਕਰਦੇ ਨੇ, ਉਹਨਾਂ ਨੂੰ ਇਸੇ ਤਰੀਕੇ ਸਨਮਾਨਿਤ ਕਰਕੇ ਉਹਨਾਂ ਦਾ ਹੌਸਲਾ ਵਧਾਉਂਦੇ ਰਹੋਗੇ, ਉਹਨਾਂ ਦੇ ਨਾਲ ਖੜਦੇ ਰਹੋਗੇ। ਮੈਂ ਐਸੀ ਤਵੱਕੋ ਕਰਦਾ, ਐਸੀ ਮੈਂ ਆਸ ਕਰਦਾਗਾ। ਸੋ ਤੁਸੀਂ ਮੈਨੂੰ ਬੁਲਾਇਆ, ਬੁਲਾ ਕੇ ਮਾਨ ਸਨਮਾਨ ਦਿੱਤਾ। ਮੈਂ ਸਾਰੇ, ਕਿਉਂਕਿ ਸੰਗਰੂਰ 'ਚ ਮੈਂ ਉੱਨੀ ਸੌ ਨੱਬੇ ਦਾ ਇੱਥੇ ਰਹਿਣਾ ਗਾ, ਤਾਂ ਸਾਰੇ ਡਾਕਟਰ ਸਾਹਿਬਾਨ ਮੈਨੂੰ ਬਹੁਤ ਅੱਛੇ ਤਰੀਕੇ ਨਾਲ ਮੈਂ ਜਾਣਦਾ ਗਾ ਸਾਰਿਆਂ ਨੂੰ। ਲਗਭਗ ਇੱਕ ਦੋ ਨਵੇਂ ਡਾਕਟਰ ਜਿਹੜੇ ਆਏ ਨੇ ਉਹਨਾਂ ਨੂੰ ਛੱਡ ਕੇ, ਪਰ ਲੇਕਿਨ ਸਾਰੇ ਡਾਕਟਰ ਸਾਹਿਬਾਨ ਨਾਲ ਮੈਂ ਅੱਛੇ ਤਰੀਕੇ ਨਾਲ ਮੇਰੀ ਜਾਣ ਪਛਾਣ ਆ ਗਈ। ਸੋ ਤੁਸੀਂ ਇੱਕ ਵਾਰ ਉਹਨਾਂ ਸਾਰਿਆਂ ਦੇ ਦੁਬਾਰਾ ਰੂਬਰੂ ਕਰਾਇਆ, ਕਿਉਂਕਿ ਹੁਣ ਰੁਝੇਵਿਆਂ ਭਰੀ ਜ਼ਿੰਦਗੀ ਦੇ ਅੰਦਰ ਸਮਾਂ ਘੱਟ ਹੁੰਦਾ, ਪਰ ਲੇਕਿਨ ਤੁਸੀਂ ਉਹਨਾਂ ਦੇ ਸਾਨੂੰ ਅੱਜ ਮੈਨੂੰ ਖਾਸ ਕਰਕੇ ਮੌਕਾ ਦਿੱਤਾ ਕਿ ਉਹਨਾਂ ਸਾਰਿਆਂ ਦੇ ਰੂਬਰੂ ਕਰਾਇਆ ਗਿਆ। ਇਸ ਲਈ ਵੀ ਮੈਂ ਤੁਹਾਡਾ ਸਪੈਸ਼ਲੀ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੂੰ ਬੁਲਾਇਆ ਗਿਆ। ਸੋ ਤੁਹਾਡਾ ਸਭ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਸਾਰੇ ਜਿੰਨੇ ਵੀ ਅੱਜ ਮਾਨ ਸਨਮਾਨ ਮਿਲਿਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਆਸ ਕਰਦਾ ਤੁਸੀਂ ਇਸੇ ਤਰ੍ਹਾਂ ਸਮਾਜ ਦੀ ਸੇਵਾ ਆਪਦੇ ਆਪਣੇ ਖੇਤਰ 'ਚ ਰਹਿੰਦੇ ਹੋਏ ਕਰਦੇ ਰਹੋਗੇ। ਸੋ ਮੈਨੂੰ ਮਾਨ ਸਨਮਾਨ ਦੇਣ ਲਈ ਵੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.